ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਤੇ ਸਾਰੀਆਂ ਭੈਣਾਂ ਨੂੰ ਅੱਜ ਹੈਗੀ ਹੈ ਰੱਖੜੀ, ਤੇ ਭੈਣਾਂ ਨੂੰ ਸਾਰੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਰੱਖੜੀ ਦੀਆਂ। ਤੇ ਤਰੀਕ ਹੈਗੀ ਆ ਜੀ ਅੱਜ ਉੱਨੀ ਅਗਸਤ। ਤੇ ਮੇਰਾ ਰੱਖੜੀ ਦਾ ਵਲੌਗ ਤੁਸੀਂ ਪਹਿਲਾਂ ਦੇਖ ਚੁੱਕੇ ਹੋ, ਤੇ ਇਹ ਵਾਲਾ ਵਲੌਗ ਹੈ ਜਿਹੜਾ ਉਹ ਤੁਹਾਨੂੰ ਲੇਟ ਮਿਲੂਗਾ। ਤੇ ਭੈਣ ਜੀ ਸਾਡੇ ਆ ਨਹੀਂ ਸਕੇ, ਸਾਡੀ ਰੱਖੜੀ ਲੇਟ ਹੋ ਗਈ ਹੁਣ। ਤੇ ਕੋਈ ਗੱਲ ਨਹੀਂ, ਦੇਰ ਸਵੇਰ ਦੇਰ ਆਏ ਦਰੁਸਤ ਆਏ, ਹਨਾ। ਤੇ ਭੈਣ ਜੀ ਦੀਆਂ ਆਪਣੀਆਂ ਕੁਝ ਮਜਬੂਰੀਆਂ ਨੇ, ਉਹਨਾਂ ਦੀ ਨੂੰਹ ਨੇ ਜਾਣਾ ਸੀ, ਧੀ ਨੇ ਆਉਣਾ ਸੀ, ਹਨਾ। ਸੋ ਉਹਨਾਂ ਨੇ ਵੀ ਆਪਣੇ ਘਰੇ ਫੈਸਟੀਵਲ ਹੈ ਜਿਹੜਾ ਇੰਜੋਏ ਕਰਨਾ ਹੈ। ਤੇ ਭੈਣ ਜੀ ਨਾਲ ਮੇਰੀ ਗੱਲ ਹੋ ਗਈ, ਉਹ ਕਹਿੰਦੇ ਕੋਈ ਗੱਲ ਨਹੀਂ, ਆਉਂਗੀ ਜ਼ਰੂਰ, ਬੇਸ਼ੱਕ ਦੀ ਇੱਕ ਅੱਧਾ ਦਿਨ ਲੇਟ ਆ ਜਾਂ। ਸੋ ਉਹ ਆਉਣਗੇ ਜ਼ਰੂਰ, ਚਾਹੇ ਇੱਕ ਅੱਧਾ ਦਿਨ ਲੇਟ ਆ ਜਾਣ। ਤੇ ਹੁਣ ਮੈਂ ਚੱਲੀ ਸੀ ਸਕੂਲ, ਤੇ ਅੱਜ ਰੱਖੜੀ ਦਾ ਤਿਉਹਾਰ ਹੈ, ਤੇ ਫਿਰ ਅੱਜ ਮੈਂ ਨਵਾਂ ਸੂਟ ਫੇਰ ਪਾਇਆ। ਵੈਸੇ ਤਾਂ ਤੁਸੀਂ ਇਹ ਸੂਟ ਮੇਰਾ ਦੇਖਿਆ ਹੋਇਆ, ਤੀਆਂ ਵਾਲੇ ਦਿਨ ਦੇਖਿਆ ਸੀ, ਇਹ ਦੋ ਤਿਉਹਾਰਾਂ ਤੇ ਹੀ ਸੂਟ ਪਾਇਆ ਆਪਾਂ। ਤੇ ਵਾਲਾਂ ਬਾਰੇ ਮੈਂ ਕੱਲ੍ਹ ਤੁਹਾਨੂੰ ਦੱਸ ਹੀ ਦਿੱਤਾ ਸੀਗਾ ਕਿ ਕਲਰ ਮੇਰਾ ਬਹੁਤ ਅੱਛਾ ਚੜ੍ਹਿਆ। ਦੇਖੋ ਤੁਸੀਂ, ਸਕਿਨ ਨੂੰ ਬਿਲਕੁਲ ਵੀ ਕਲਰ ਨਹੀਂ ਚੜ੍ਹਿਆ ਹੈਗਾ। ਤੇ ਇਸ ਤਰ੍ਹਾਂ ਕੋਈ ਵੀ ਕਰੀਮ ਹੈ, ਜਿਵੇਂ ਵੈਸਲੀਨ ਮੈਂ ਤੁਹਾਨੂੰ ਦੱਸਿਆ ਸੀ, ਮੈਂ ਮੇਰੇ ਕੋਲੇ ਬੋਰੋਲਿਨ ਸੀ, ਉਹ ਲਾ ਲਈ ਸੀ। ਤੁਸੀਂ ਕੋਈ ਵੀ ਕਰੀਮ ਜਾਂ ਹੋਰ ਨਹੀਂ ਤਾਂ ਕਰੀਮ ਨਹੀਂ ਹੈਗੀ ਤਾਂ ਕੋਈ ਆਇਲ ਲਾ ਸਕਦੇ ਹੋ, ਤੇਲ ਲਾ ਸਕਦੇ ਹੋ, ਤੇ ਉਹਦੇ ਨਾਲ ਫਿਰ ਜਦੋਂ ਠੰਡਾ ਹੋ ਜਾਂਦਾ ਤੇ ਫਿਰ ਕਲਰ ਚੜ੍ਹਦਾ ਨਹੀਂ ਹੈਗਾ, ਹਨਾ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਸਕੂਲ। ਤੇ ਭੈਣ ਜੀ ਜਦੋਂ ਵੀ ਆਉਣਗੇ, ਅੱਜ ਤਾਂ ਮੇਰੇ ਖਿਆਲ ਨਹੀਂ ਆ ਸਕਦੇ ਉਹ, ਤੇ ਸ਼ਾਇਦ ਕੱਲ੍ਹ ਆ ਜਾਣ, ਪਰਸੋਂ, ਜਦੋਂ ਵੀ ਆਉਣਗੇ ਆਪਾਂ ਉਹ ਸ਼ਗਨ ਆ ਜਿਹੜਾ ਜ਼ਰੂਰ ਕਰਾਂਗੇ। ਤੇ ਬਾਕੀ ਸਾਰੀਆਂ ਭੈਣਾਂ ਨੂੰ ਦੁਬਾਰਾ ਤੋਂ ਮੁਬਾਰਕਾਂ। ਸਾਰੀਆਂ ਭੈਣਾਂ ਖੁਸ਼ੀ-ਖੁਸ਼ੀ ਆਪਣੇ ਭਰਾਵਾਂ ਦੇ ਰੱਖੜੀਆਂ ਬੰਨ੍ਹਦੀਆਂ ਰਹਿਣ ਤੇ ਆਏ ਸਾਲ ਇਹ ਤਿਉਹਾਰ ਆ ਜਿਹੜਾ ਖੁਸ਼ੀ-ਖੁਸ਼ੀ ਮਨਾਉਂਦੀਆਂ ਰਹਿਣ, ਤੇ ਉਹਨਾਂ ਦੇ ਭਰਾਵਾਂ ਦੀ ਉਮਰ ਲੰਬੀ ਹੋਵੇ ਤੇ ਉਹਨਾਂ ਭੈਣਾਂ ਦੀ ਉਮਰ ਲੰਬੀ ਹੋਵੇ ਜਿਨ੍ਹਾਂ ਨੇ ਉਹਨਾਂ ਗੁੱਟਾਂ ਤੇ ਰੱਖੜੀਆਂ ਬੰਨ੍ਹਣੀਆਂ ਨੇ, ਠੀਕ ਹੈ ਜੀ। ਤੇ ਇਹ ਪਿਆਰ ਭੈਣ ਭਰਾਵਾਂ ਦਾ ਜਿਹੜਾ ਇਹ ਬਣਿਆ ਰਹੇ ਤੇ ਖੁਸ਼ੀ-ਖੁਸ਼ੀ ਆਪਾਂ ਇਹ ਤਿਉਹਾਰ ਆ ਜਿਹੜੇ ਸਾਰੇ ਮਨਾਉਂਦੇ ਰਹੀਏ। ਤੇ ਇਹ ਤਿਉਹਾਰਾਂ ਦੇ ਨਾਲ ਜ਼ਿੰਦਗੀ ਦੇ ਵਿੱਚ ਥੋੜ੍ਹਾ ਜਿਹਾ ਬਦਲਾਵ ਆ ਜਾਂਦਾ, ਚੇਂਜ ਆ ਜਾਂਦੀ ਹੈ, ਨਵਾਂ ਰੰਗ ਭਰ ਦਿੰਦੇ ਨੇ ਇਹ ਤਿਉਹਾਰ ਆਪਣੀ ਲਾਈਫ ਦੇ ਵਿੱਚ, ਕਿਉਂਕਿ ਡੇਲੀ ਆਪਾਂ ਉਹੀ ਰੂਟੀਨ ਤੋਂ ਅੱਕ ਚੁੱਕੇ ਹੁੰਦੇ ਹਾਂ, ਤਾਂ ਜਿਸ ਦਿਨ ਤਿਉਹਾਰ ਹੁੰਦਾ ਆਪਾਂ ਨੂੰ ਥੋੜ੍ਹਾ ਜਿਹਾ ਅੱਛਾ ਲੱਗਦਾ, ਚੇਂਜ ਲੱਗਦੀ ਹੈ ਤੇ ਥੋੜ੍ਹਾ ਜਿਹਾ ਡਿਫਰੈਂਟ ਤਿਆਰ ਹੋ ਜਾਂਦੇ ਹਾਂ ਉਸ ਦਿਨ ਆਪਾਂ, ਆਪਣੇ 'ਚ ਇੱਕ ਐਕਸਾਈਟਮੈਂਟ ਹੁੰਦੀ ਹੈ, ਹਨਾ। ਸੋ ਇਹ ਐਕਸਾਈਟਮੈਂਟ ਸਾਰਿਆਂ ਦੇ ਵਿੱਚ ਬਣੀ ਰਹੇ, ਠੀਕ ਹੈ ਜੀ। ਚਲੋ ਹੁਣ ਮੈਂ ਚੱਲਦੀ ਹਾਂ ਤੇ ਆ ਕੇ ਤੁਹਾਨੂੰ ਫਿਰ ਮਿਲਦੇ ਹਾਂ ਆਪਾਂ ਫਿਰ ਕੁਛ ਨਵਾਂ ਜਿਹਾ ਟੌਪਿਕ ਲੈ ਕੇ। ਤੇ ਇੱਕ ਨਾ ਮੈਨੂੰ ਕਮੈਂਟ ਆਇਆ ਸੀਗਾ, ਉਹ ਕਹਿੰਦੇ ਵੈਸੇ ਜੇ ਕਹਿੰਦੇ ਵੀ ਨਾ ਵੀ ਕਲਰ ਲਾਇਆ ਜਾਵੇ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈਗੀ, ਤੇ ਤਾਂ ਵੀ ਕਹਿੰਦੇ ਕੀ ਫਰਕ ਪੈਂਦਾ। ਬਿਲਕੁਲ ਜੀ, ਕੋਈ ਫਰਕ ਨਹੀਂ ਪੈਂਦਾ ਤੇ ਪ੍ਰੋਬਲਮ ਕੋਈ ਨਹੀਂ ਹੈਗੀ, ਬਲਕਿ ਸਹੀ ਰਹੂਗਾ, ਪਰ ਕੋਈ ਵੀ ਬੁੱਢਾ ਨਹੀਂ ਹੋਣਾ ਚਾਹੁੰਦਾ, ਇਸ ਕਰਕੇ ਅਸੀਂ ਲਾ ਲੈਂਦੇ ਹਾਂ। ਤੇ ਜਦੋਂ ਵਾਲ ਚਿੱਟੇ ਆ ਜਾਂਦੇ ਆ ਉਦੋਂ ਥੋੜ੍ਹਾ ਜਿਹਾ ਆਪਦੇ ਆਪ ਨੂੰ ਫੇਸ ਆ ਜਿਹੜਾ ਉਹ ਵੀ ਉਦਾਸ ਜਿਹਾ ਲੱਗਣ ਲੱਗ ਜਾਂਦਾ ਤੇ ਬੁਢੇਪਾ ਜਿਹਾ ਝਲਕਣ ਲੱਗ ਜਾਂਦਾ, ਤੇ ਕਿਸੇ ਨੂੰ ਬੁਢੇਪਾ ਚੰਗਾ ਨਹੀਂ ਲੱਗਦਾ, ਇਸ ਕਰਕੇ ਅਸੀਂ ਲਾ ਲੈਂਦੇ ਹਾਂ, ਠੀਕ ਹੈ ਜੀ। ਵੈਸੇ ਕੋਈ ਫਰਕ ਨਹੀਂ ਪੈਂਦਾ, ਵੈਸੇ ਅੱਛੀ ਗੱਲ ਹੈ ਜੇ ਨਾ ਲਾਇਆ ਜਾਵੇ, ਕੈਮੀਕਲ ਨੇ ਜਿਹੜੇ ਆਪਾਂ ਲਾ ਰਹੇ ਹਾਂ। ਤੇ ਇੱਕ ਭੈਣ ਦਾ ਕਮੈਂਟ ਆਇਆ ਸੀਗਾ ਕਿ ਮੈਨੂੰ ਕੋਈ ਕਲਰ ਸੂਟ ਨਹੀਂ ਕਰਦਾ। ਭੈਣੇ ਜੇ ਨਹੀਂ ਸੂਟ ਕਰਦਾ ਤਾਂ ਫਿਰ ਵਾਈਟ ਹੇਅਰ ਰੱਖੋ, ਤੇ ਜਾਂ ਤੁਸੀਂ ਕਦੇ ਕਦੇ ਜਿਹੜੀ ਹੱਥਾਂ ਵਾਲੀ ਮਹਿੰਦੀ ਹੈ ਉਹ ਲਾਉਣੀ ਚਾਹੁੰਦੇ ਹੋ ਲਾ ਸਕਦੇ ਹੋ ਉਹ, ਹਨਾ। ਤੇ ਅਦਰਵਾਈਜ਼ ਤਾਂ ਫਿਰ ਇਹਦਾ ਕੋਈ ਹੱਲ ਨਹੀਂ ਹੈਗਾ। ਜੇ ਕਿਸੇ ਨੂੰ ਮਤਲਬ ਪਹਿਲਾਂ ਕਲਰ ਲਾ ਰਹੇ ਸੀ ਪਰ ਹੁਣ ਅਲਰਜੀ ਹੋਣ ਲੱਗੀ ਹੈ, ਤਾਂ ਉਹ ਆਪਣਾ ਕਲਰ ਚੇਂਜ ਕਰ ਸਕਦੇ ਨੇ। ਠੀਕ ਹੈ ਜੀ। ਲਓ ਜੀ, ਹਾਂ ਆ ਗਏ ਆਪਾਂ ਡਿਊਟੀ ਭੁਗਤਾ ਕੇ। ਤੇ ਤੁਸੀਂ ਮੇਰੇ ਤਿਲਕ ਲੱਗਿਆ ਦੇਖ ਰਹੇ ਹੋਵੋਗੇ, ਇਹ ਨਾ ਚੰਦਨ ਦਾ ਤਿਲਕ ਹੈਗਾ। ਤਿਲਕ ਲੱਗਿਆ ਬੀਬੀ ਮੇਰੇ, ਦਿਖਦਾ ਨਹੀਂ? ਫਿੱਕਾ ਜਿਹਾ ਹਾਂ, ਨੇੜੇ ਕਰਕੇ ਦਿਖਾਉਣੀ ਆ, ਕਰੀਮ ਜਿਹਾ।
ਹੁਣ ਹੁਣ ਲੱਗੀ ਆ, ਹੁਣ ਪਤਾ ਲੱਗਿਆ। ਉਹ ਨਾਲ ਦਾ ਹੀ ਹੈ ਨਾ, ਉਹ ਨਾਲ ਦਾ ਹੀ ਆ ਪਿੰਡੇ ਦੇ।
ਹਾਂ, ਚੰਦਨ ਦਾ ਹੈ।
ਆਹ ਬਾਥ ਹਾਂ।
ਹਾਂ, ਅੱਜ ਨਾ ਸਾਡੇ ਸਕੂਲ ਦੇ ਵਿੱਚ ਬ੍ਰਹਮ ਕੁਮਾਰੀਆਂ ਆਈਆਂ ਸੀ। ਸਾਡੇ ਸਕੂਲ ਦੇ ਨੇੜੇ ਬ੍ਰਹਮ ਕੁਮਾਰੀਆਂ ਦਾ ਆਸ਼ਰਮ ਹੈ ਤੇ ਉਹ ਕਈ ਵਾਰੀ ਕਿਸੇ ਪ੍ਰੋਗਰਾਮ ਵਗੈਰਾ, ਜਿਵੇਂ ਫੈਸਟੀਵਲ ਹੋਵੇ, ਉਦੋਂ ਥੋੜ੍ਹਾ ਬਹੁਤਾ ਪ੍ਰੋਗਰਾਮ ਕਰ ਲੈਂਦੀਆਂ ਨੇ, ਸਾਡੇ ਸਕੂਲ 'ਚ ਆ ਜਾਂਦੀਆਂ ਨੇ। ਤੇ ਅੱਜ ਵੀ ਉਹਨਾਂ ਨੇ ਰੱਖੜੀ ਦੇ ਤਿਉਹਾਰ 'ਤੇ ਇੱਕ ਪ੍ਰੋਗਰਾਮ ਕੀਤਾ ਸੀਗਾ ਛੋਟਾ ਜਿਹਾ, ਤੇ ਸਾਰੇ ਸਟਾਫ ਦੇ ਉਹਨਾਂ ਨੇ ਰੱਖੜੀਆਂ ਬੰਨੀਆਂ ਸੀਗੀਆਂ ਤੇ ਚੰਦਨ ਦਾ ਤਿਲਕ ਲਾਇਆ ਸੀ ਤੇ ਪ੍ਰਸ਼ਾਦ ਵੰਡਿਆ ਸੀ। ਇਸ ਕਰਕੇ ਮੇਰੇ ਤਿਲਕ ਲੱਗਿਆ ਹੋਇਆ। ਠੀਕ ਹੈ ਜੀ। ਤੇ ਬਹੁਤ ਸੋਹਣੀਆਂ ਗੱਲਾਂ ਕਰਦੀਆਂ ਨੇ ਉਹ। ਮੈਂ ਕਈ ਵਾਰੀ ਪਹਿਲਾਂ ਚਲੀ ਜਾਂਦੀ ਹੁੰਦੀ ਸੀਗੀ, ਪਰ ਹੁਣ ਤਾਂ ਜਦੋਂ ਪੇਪਰ ਵਗੈਰਾ ਹੁੰਦੇ ਨੇ ਨਾ, ਉਦੋਂ ਬੱਚੇ ਘੱਟ ਆਉਂਦੇ ਨੇ, ਪੇਪਰ ਦੇ ਕੇ ਚਲੇ ਜਾਂਦੇ ਨੇ, ਉਦੋਂ ਟਾਈਮ ਹੁੰਦਾ ਉਦੋਂ ਚਲੀ ਜਾਂਦੀ ਸੀਗੀ। ਬਿਲਕੁਲ ਹੀ ਨੇੜੇ ਆ ਆਸ਼ਰਮ ਸਾਡੇ, ਪਰ ਹੁਣ ਅਸੀਂ ਸਕੂਲ 'ਚ ਬਿਜ਼ੀ ਹੁੰਦੇ ਹਾਂ, ਸੋ ਹੁਣ ਮੈਥੋਂ ਜਾਇਆ ਨਹੀਂ ਜਾਂਦਾ ਹੈਗਾ। ਤੇ ਅੱਜ ਮੈਂ ਨਾ ਬਸ ਰੋਟੀ ਖਾ ਕੇ ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਕਿ ਮੈਨੂੰ ਪੇਕਿਆਂ ਤੋਂ ਕਿਹੜੇ ਕਿਹੜੇ ਗਿਫਟ ਮਿਲੇ ਨੇ। ਜੀ ਬਾਹਰ ਮੌਸਮ ਵਧੀਆ ਹੋ ਗਿਆ, ਮੀਂਹ ਹਨੇਰੀ ਆ ਰਿਹਾ ਬਹੁਤ ਜ਼ੋਰ ਦੀ, ਤੇ ਆਹ ਕਾਗਜ਼ ਜਿਹੜਾ ਅੰਦਰ ਨੂੰ ਆ ਗਿਆ, ਹੁਣ ਇਹਨੂੰ ਆਪਾਂ ਬਾਹਰ ਕਰ ਦਈਏ ਫਿਰ, ਨਹੀਂ ਤਾਂ ਪਾਣੀ ਆ ਜਾਂਦਾ। ਐਕਚੁਅਲੀ ਨਾ ਹਵਾ ਨਾਲ ਇਹ ਅੰਦਰ ਨੂੰ ਆ ਜਾਂਦਾ। ਕੁਰਸੀਆਂ ਕਰ ਦਿੰਦੇ ਆਪਾਂ ਵਿਚਕਾਰ, ਭਿੱਜਣਗੀਆਂ ਨਹੀਂ। ਲਓ ਜੀ, ਬਹੁਤ ਬਾਰਿਸ਼ ਹੈ, ਰੱਖੜੀ ਵਾਲੇ ਦਿਨ ਮੀਂਹ ਆ ਗਿਆ। ਆਵਾਜ਼ ਹੀ ਆ ਰਹੀ ਹੋਣੀ ਹੈ ਤੁਹਾਨੂੰ ਬਹੁਤ ਜ਼ਿਆਦਾ, ਉਹ ਸ਼ੈੱਡ ਤੇ ਜਦੋਂ ਪੈਂਦਾ ਨਾ ਬਹੁਤ ਆਵਾਜ਼ ਆਉਂਦੀ ਹੈ। ਹਵਾ ਵੀ ਬਹੁਤ ਤੇਜ਼ ਚੱਲਦੀ ਹੈ ਤੇ ਮੀਂਹ ਵੀ ਬਹੁਤ ਜ਼ਿਆਦਾ ਤੇਜ਼ ਹੈ। ਕਾਫੀ ਮੀਂਹ ਚੜ ਬੱਦਲ ਚੜ੍ਹ ਕੇ ਆਇਆ ਸੀਗਾ, ਬੱਦਲ ਹੈਗਾ ਕਾਫੀ ਜ਼ਿਆਦਾ। ਗਰਮੀ ਵੀ ਅੱਜ ਬਹੁਤ ਜ਼ਿਆਦਾ ਹੋਈ ਪਈ ਸੀਗੀ ਤੇ ਚਲੋ ਬਾਰਿਸ਼ ਹੋ ਜਾਂਦੀ ਨਾ ਜਦੋਂ ਥੋੜਾ ਜਿਹਾ ਤਾਂ ਕੇਰਾਂ ਤਾਂ ਰਿਲੀਫ ਜਿਹਾ ਮਿਲ ਹੀ ਜਾਂਦਾ। ਸਾਰੇ ਘਾਹ ਨੂੰ ਪੌਦਿਆਂ ਨੂੰ ਪਾਣੀ ਲੱਗ ਜੂਗਾ ਨਾਲੇ, ਤੇ ਨਾਲੇ ਆਪਾਂ ਨੂੰ ਰਿਲੀਫ ਮਿਲ ਜੂਗਾ। ਹੁਣ ਤੁਸੀਂ ਆਹ ਦੇਖੋ, ਆਹ ਪਰਦਾ ਜਿਹੜਾ ਪੋਲੀਥੀਨ ਦਾ ਇਹਨੇ ਬੂਟੇ ਨੂੰ ਦੱਬਿਆ ਪਿਆ। ਚਲੋ ਜੀ, ਅੰਦਰ ਚੱਲਦੇ ਹਾਂ ਹੁਣ ਆਪਾਂ। ਇਹ ਤਾਂ ਪਈ ਜਾਊਗਾ ਮੀਂਹ ਤਾਂ ਹੁਣ ਮੈਨੂੰ ਲੱਗਦਾ ਵਾਹਵਾ ਬਾਰਿਸ਼ ਹੋਊਗੀ। ਤੇ ਮੈਂ ਤੁਹਾਨੂੰ ਦਿਖਾਉਣੀ ਆ ਕਿ ਮੈਨੂੰ ਪੇਕਿਆਂ ਤੋਂ ਕਿਹੜੇ ਕਿਹੜੇ ਗਿਫਟ ਮਿਲੇ ਨੇ, ਫਿਰ ਦੇਖਦੇ ਹਾਂ ਆ ਕੇ ਮੀਂਹ ਦੁਬਾਰਾ।
ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਮੈਨੂੰ ਕਿਹੜੇ ਕਿਹੜੇ ਗਿਫਟ ਮਿਲੇ ਆ ਮੇਰੇ ਭਰਾ ਭਰਜਾਈਆਂ ਤੋਂ। ਤੇ ਪਹਿਲਾ ਸੂਟ ਤੁਹਾਨੂੰ ਦਿਖਾਉਣੀ ਆ ਜਿਹੜਾ ਮੈਨੂੰ ਮੇਰੀ ਭਰਜਾਈ ਤੋਂ ਚਾ ਗਿਫਟ ਮਿਲਿਆ ਹੈਗਾ, ਉਹ ਤੁਹਾਨੂੰ ਦਿਖਾਉਣੀ ਆ। ਇਹ ਮੈਨੂੰ ਟਾਈ ਐਂਡ ਡਾਈ ਦਾ ਮਿਲਿਆ ਹੈਗਾ ਸ਼ਰਟ, ਇਹਦੇ ਤੇ ਹੋਇਆ ਹੋਇਆ ਵਰਕ। ਆ ਲਓ, ਟਾਈ ਐਂਡ ਡਾਈ ਦੇ ਵਿੱਚ ਹੈਗਾ, ਇਹਦੇ ਤੇ ਵਰਕ ਹੋਇਆ ਬਾਜੂ ਤੇ, ਤੇ ਇੱਕ ਫਲਾਵਰ ਬਣਿਆ ਹੋਇਆ ਜੀ ਇਹਦੇ ਆਹ ਵਾਲਾ ਘੇਰੇ ਤੇ, ਔਰ ਉਦਾਂ ਦਾ ਹੀ ਫਲਾਵਰ ਇੱਕ ਬਣਿਆ ਹੋਇਆ ਇਹਦੇ ਨੈਕ ਤੇ, ਆਹ ਦੇਖੋ। ਠੀਕ ਹੈ ਜੀ। ਤੇ ਇਹ ਵਾਲਾ ਸੂਟ ਮਿਲਿਆ ਆਪਾਂ ਨੂੰ ਟਾਈ ਐਂਡ ਡਾਈ ਦੇ ਵਿੱਚ, ਬਾਜੂ ਤੇ ਘੇਰੇ ਤੇ ਇੱਕ ਫਲਾਵਰ ਤੇ ਨੈਕ ਦੇ ਉੱਪਰ ਇਹ ਵਾਲਾ ਸੂਟ ਮਿਲਿਆ ਆਪਾਂ ਨੂੰ। ਠੀਕ ਹੈ ਜੀ। ਤੇ ਆਹ ਲਓ, ਤੇ ਟਾਈ ਐਂਡ ਡਾਈ ਦੀ ਇਹਦੇ ਨਾਲ ਜਾਰਜਟ ਦੇ ਵਿੱਚ ਹੈਗਾ, ਤੇ ਟਾਈ ਐਂਡ ਡਾਈ the georgette ਦੀ ਆਪਾਂ ਨੂੰ ਮਿਲੀ ਸਲਵਾਰ, ਤੇ ਪਿਓਰ ਦੇ ਵਿੱਚ, ਪਿਓਰ ਚਨੌਨ ਦੇ ਵਿੱਚ ਇਹਦਾ ਹੈਗਾ ਦੁਪੱਟਾ, ਇਹ ਵੀ ਟਾਈ ਐਂਡ ਡਾਈ ਦੇ ਵਿੱਚ ਹੈ। ਆਹ ਲਓ ਜੀ, ਆਹ ਲਓ, ਬਿਲਕੁਲ ਪਿਓਰ ਚਨੌਨ ਦੇ ਵਿੱਚ ਇਹ ਦੁਪੱਟਾ ਮਿਲਿਆ। ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਜਿਹੜਾ ਗਿਫਟ ਮੈਨੂੰ ਮਾਸੀ ਜੀ, ਜਿਹੜੇ ਮੇਰੇ ਮਾਸੀ ਜੀ ਤੇ ਚਾਚਾ ਜੀ ਬਠਿੰਡੇ ਰਹਿੰਦੇ ਨੇ, ਜਿਹੜਾ ਉਹਨਾਂ ਵੱਲੋਂ ਗਿਫਟ ਮਿਲਿਆ ਉਹ ਬ੍ਰਦਰ ਤੇ ਭਰਜਾਈ ਵੱਲੋਂ, ਹੁਣ ਮੈਂ ਤੁਹਾਨੂੰ ਉਹ ਦਿਖਾ ਦਿੰਨੀ ਆ। ਤੇ ਉਹਨਾਂ ਦਾ ਹੈਗਾ ਜੀ ਇਹ ਵਾਲਾ ਸੂਟ ਹੈ, ਇਹ ਵਾਲਾ ਸੂਟ ਹੈ ਉਹਨਾਂ ਨੇ ਦਿੱਤਾ ਮੈਨੂੰ। ਠੀਕ ਹੈ ਜੀ। ਤੇ ਆਹ ਇਹਦੀ ਬਾਜੂ ਹੈ, ਬਹੁਤ ਸੋਹਣਾ ਸੂਟ ਹੈ, ਥੋੜਾ ਜਿਹਾ ਹਲਕਾ ਜਿਹਾ ਪਿਸਤਾ ਜਿਹਾ ਕਲਰ ਹੈ, ਇਹ ਵਾਲੀ ਸਲਵਾਰ ਹੈ ਇਹਦੇ ਨਾਲ, ਤੇ ਨਾਲ ਇਹ ਮਸਲੀਨ ਦਾ ਦੁਪੱਟਾ। ਬੜਾ ਹੀ ਸੋਹਣਾ ਜਿਹਾ ਸੂਟ ਮੈਨੂੰ ਦਿੱਤਾ ਉਹਨਾਂ ਨੇ, ਮੈਨੂੰ ਬਹੁਤ ਵਧੀਆ ਲੱਗਿਆ। ਆਹ ਲਓ, ਬਹੁਤ ਸੋਹਣਾ ਸੂਟ ਹੈ। ਠੀਕ ਹੈ ਜੀ। ਆਹ ਪੱਲਿਆਂ ਦੇ ਇਦਾਂ ਫਲਾਵਰ ਪਏ ਹੋਏ, ਕਾਫੀ ਜ਼ਿਆਦਾ ਸੋਹਣਾ ਸੂਟ ਹੈ। ਇਹ ਹੈਗਾ ਜੀ ਜਿਹੜੇ ਬਠਿੰਡੇ ਮਾਸੀ ਜੀ ਰਹਿੰਦੇ ਨੇ ਤੇ ਜਿਨ੍ਹਾਂ ਦਾ ਛੋਟੂ ਜਿਹਾ ਬੇਟਾ ਸੀਗਾ, ਤੇ ਉਹਨਾਂ ਨੇ ਦਿੱਤਾ ਸੀਗਾ ਇਹ ਵਾਲਾ ਮੈਨੂੰ ਸੂਟ। ਨਾਲ ਪੈਸੇ ਬਾਅਦ ਚ ਦੱਸਦੀ ਹਾਂ ਤੁਹਾਨੂੰ ਵੀ ਹੋਰ ਪੈਸੇ ਵੀ ਦਿੱਤੇ ਆ, ਇਕੱਲੇ ਸੂਟ ਨਹੀਂ ਦਿੱਤੇ। ਤੇ ਅੱਗੇ ਹੈ ਜੀ ਇਹ ਜਿਹੜੇ ਪਿੰਡ ਅਸੀਂ ਗਏ ਨਹੀਂ ਸੀਗੇ, ਮਾਸੀ ਜੀ ਦੇ ਘਰੇ ਗਏ ਸੀਗੇ ਅਸੀਂ, ਤੇ ਜਿਸ ਦਿਨ ਬੀਬੀ ਨੇ ਕਿਸੇ ਦੇ ਭੋਗ ਤੇ ਜਾਣਾ ਸੀ ਉਹਦੇ ਮੈਂ ਗਈ ਸੀਗੀ ਨਾਲ ਬੀਬੀ ਦੇ, ਤੇ ਉਹਦੇ ਮੈਨੂੰ ਉਹਨੇ ਵਿਚਾਰੀ ਨੇ ਮੈਨੂੰ ਦੇਖ ਲਓ, ਮੈਂ ਤਾਂ ਹਜੇ ਰੱਖੜੀਆਂ ਤਾਂ ਦੂਰ ਸੀ, ਮੇਰੇ ਤੇ ਯਾਦ ਚੇਤੇ ਵੀ ਨਹੀਂ ਸੀ, ਮੈਨੂੰ ਐਂ ਸੀ ਵੀ ਚੱਲ ਰੱਖੜੀਆਂ ਵੇਲੇ ਰੱਖੜੀਆਂ ਬੰਨੂੰਗੀ, ਤੇ ਉਹ ਵਿਚਾਰੀ ਪਹਿਲਾਂ ਹੀ ਸੂਟ ਲਿਆਈ ਬੈਠੀ ਸੀਗੀ ਤੇ ਸਾਡੇ ਦੋਨਾਂ ਭੈਣਾਂ ਦੇ ਲਿਆਈ ਬੈਠੀ ਸੀਗੀ। ਫਿਰ ਮੈਂ ਆਪਦਾ ਤਾਂ ਉਹਨੇ ਮੈਨੂੰ ਦੇ ਹੀ ਦਿੱਤਾ, ਕਹਿੰਦੀ ਤੁਸੀਂ ਦੀਦੀ ਲਈ ਜਾਓ, ਆਹ ਲਓ ਜੀ, ਇਹ ਵਾਲਾ ਸੂਟ ਉਹਨੇ ਮੈਨੂੰ ਦਿੱਤਾ, ਬਹੁਤ ਸੋਹਣਾ ਸੂਟ ਦਿੱਤਾ ਉਹਨੇ ਮੈਨੂੰ, ਬਹੁਤ ਪਿਆਰਾ।
ਠੀਕ ਹੈ ਜੀ। ਤੇ ਮੇਰਾ ਖਿਆਲ ਹੈ ਇਹ ਆਲ ਓਵਰ ਸੂਟ ਹੈ। ਹਾਂ, ਨਹੀਂ, ਪਲੇਨ ਸਲਵਾਰ ਦੇ ਨਾਲ ਹੈ। ਇਹ ਵਾਲੀ ਨੈਗੇਟਿਵ ਪ੍ਰਿੰਟ ਦੀ ਇਹ ਸਲਵਾਰ ਹੈ ਨਾਲ। ਬਹੁਤ ਸੋਹਣਾ ਸੂਟ ਹੈ ਤੇ ਜਿਉਂਦੇ ਵਸਦੇ ਰਹਿਣ ਦੇਣ ਵਾਲੇ ਤੇ ਆਪਾਂ ਹੰਢਾਉਣ ਵਾਲੇ, ਪਾਉਣ ਵਾਲੇ। ਆਹ ਲਓ ਜੀ, ਇਹ ਹੈਗਾ ਇਹਦੇ ਨਾਲ ਦੁਪੱਟਾ। ਕਾਫੀ ਜ਼ਿਆਦਾ ਸੋਹਣਾ ਸੂਟ ਹੈ, ਮਸਲੀਨ ਦਾ ਦੁਪੱਟਾ। ਆਪਾਂ ਨੂੰ ਤਾਂ ਸੂਟ ਹੀ ਸੂਟ ਬਣ ਗਏ। ਠੀਕ ਹੈ ਜੀ, ਲਓ, ਕਾਫੀ ਸੋਹਣੇ ਸੂਟ ਨੇ ਤੇ ਤੇ ਬਾਕੀ ਜੀ ਉਹਨਾਂ ਨੇ ਸਾਰਿਆਂ ਨੇ ਮੈਨੂੰ ਨਾਲ ਦਿੱਤਾ ਹੈਗਾ, ਜਿਵੇਂ ਚਰਨਜੀਤ ਨੇ ਮੈਨੂੰ ਦੋ ਹਜ਼ਾਰ ਰੁਪਈਆ ਦਿੱਤਾ ਸੀਗਾ ਤੇ ਮਾਸੀ ਜੀ ਦੇ ਬੇਟੇ ਨੇ ਹਜ਼ਾਰ ਰੁਪਈਆ ਦਿੱਤਾ ਸੀ, ਪਿੰਡ ਵਾਲਿਆਂ ਨੇ ਵੀ ਮੈਨੂੰ ਹਜ਼ਾਰ ਰੁਪਈਆ ਦਿੱਤਾ ਸੀਗਾ ਤੇ ਬਹੁਤ ਹੁੰਦਾ ਜੀ ਇੰਨਾ। ਉਹ ਬਸ ਮੈਂ ਸਮਝ ਕੇ ਲਿਆਈ ਵੀ ਉਹ ਆਦੇਸ਼ ਦੇ ਨੇ, ਪੈਸੇ ਆਦੇਸ਼ ਦੇ ਨੇ। ਇਹ ਸੂਟ ਐਂ ਲਾ ਲਓ ਵੀ ਬੀਬੀ ਨੇ ਦਿੱਤਾ, ਕਿਉਂਕਿ ਹੁਣ ਬੀਬੀ ਉਹ ਕਾਰ ਮੁਖਤਿਆਰ ਹੈਗੀ ਹੈ ਤੇ ਜੋ ਬੀਬੀ ਨੇ ਕਰਨਾ ਹੁੰਦਾ ਉਹ ਬੀਬੀ ਨੇ ਹੀ ਕਰਨਾ ਹੁੰਦਾ ਸਾਰਾ ਕੁਛ। ਉਹ ਤਾਂ ਮੈਨੂੰ ਪੈਸੇ ਦੇ ਦਿੰਦੇ ਆ ਦੋਨੇ ਭਰਾ, ਹਨਾ, ਉਹਨਾਂ ਨੇ ਤਾਂ ਮੈਨੂੰ ਦੋ ਦੋ ਹਜ਼ਾਰ ਰੁਪਈਆ ਦੇਤਾ ਦੋਨਾਂ ਨੇ। ਇਹ ਬਸ ਫਿਰ ਐਂ ਸਮਝ ਲੈਂਦੇ ਆ ਵੀ ਰੱਖੜੀ ਦਾ ਸੂਟ ਉਹ ਫਿਰ ਬੀਬੀ ਦੇ ਹੱਥ 'ਚ ਹੀ ਹੁੰਦਾ ਵੀ ਬੀਬੀ ਨੇ ਕੀ ਕਰਨਾ। ਸੋ ਆ ਮੈਂ ਭਰਾ ਹੀ ਕਹੂੰਗੀ, ਦੋਨਾਂ ਭਰਾਵਾਂ ਵੱਲੋਂ ਹੀ ਇਹ ਸੂਟ ਹੈ ਮੇਰਾ ਟਾਈ ਐਂਡ ਡਾਈ ਦਾ, ਔਰ ਬਹੁਤ ਖੂਬਸੂਰਤ ਸੂਟ ਹੈ, ਆਪਾਂ ਸਵਾਵਾਂਗੇ ਜ਼ਰੂਰ। ਤੇ ਬਾਕੀ ਉਹਨਾਂ ਨੇ ਤਾਂ ਮੈਨੂੰ ਕੈਸ਼ ਦੇ ਦੇਣੇ ਹੁੰਦੇ ਆ ਤੇ ਬਾਕੀ ਤਾਂ ਫਿਰ ਬੀਬੀ ਦੇ ਬੀਬੀ ਦੀ ਮਰਜ਼ੀ ਹੁੰਦੀ ਹੈ ਤੇ ਬੀਬੀ ਨੇ ਕੀ ਦੇਣਾ। ਸੋ ਦੋਨਾਂ ਭਰਾਵਾਂ ਵੱਲੋਂ ਹੀ ਇਹ ਸੂਟ ਹੈ ਮੇਰਾ, ਠੀਕ ਹੈ ਜੀ। ਤੇ ਲਓ ਜੀ, ਇਹ ਸੀਗੇ ਮੇਰੇ ਗਿਫਟ। ਤੰਦਰੁਸਤੀ ਰੱਖੇ ਰੱਬ ਉਹਨਾਂ ਨੂੰ, ਖੁਸ਼ ਰਹਿਣ ਤੇ ਇਸ ਤਰ੍ਹਾਂ ਹੀ ਉਹ ਸਾਨੂੰ ਗਿਫਟ ਦਿੰਦੇ ਰਹਿਣ ਤੇ ਅਸੀਂ ਗਿਫਟ ਲੈਂਦੇ ਰਹੀਏ, ਰੱਖੜੀਆਂ ਬੰਨ੍ਹਦੇ ਰਹੀਏ ਨਾ। ਵੈਸੇ ਜੀ ਪਤਾ ਕੀ ਹੈ, ਇੱਕ ਗੱਲ ਮੈਂ ਹੋਰ ਤੁਹਾਡੇ ਨਾਲ ਹੋਰ ਕਰਾਂ ਵੀ ਜਿਹੜਾ ਇਹ ਤਿਉਹਾਰ ਹੁੰਦਾ ਨਾ, ਵੈਸੇ ਇਹ ਕੋਈ ਦੇਣ ਲੈਣ ਦਾ ਤਿਉਹਾਰ ਹੁੰਦਾ ਨਹੀਂ ਹੈ, ਮਰਜ਼ੀ ਹੁੰਦੀ ਹੈ ਤਾਂ ਆਪਣੀ, ਹੈ ਨਾ। ਇਹ ਤਾਂ ਮਾਨ ਤਾਨ ਹੈ, ਆਪਾਂ ਭਰਾਵਾਂ ਦਾ ਘਰੇ ਆਉਂਦੇ ਹਾਂ, ਉਹ ਆਪਣਾ ਮਾਨ ਤਾਨ ਕਰ ਦਿੰਦੇ ਨੇ। ਤੇ ਪਰ ਇਹ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਇਹ ਪੈਸੇ ਇਹਦੇ ਵਿੱਚ ਆਉਣ ਰਿਸ਼ਤੇ ਦੇ ਵਿੱਚ, ਹੈ ਨਾ। ਪੈਸੇ ਦੀ ਕੋਈ ਥਾਂ ਨਹੀਂ ਹੈਗੀ ਵੈਸੇ, ਰਿਸ਼ਤਿਆਂ ਦੇ ਵਿੱਚ ਪੈਸਿਆਂ ਦੀ ਕੋਈ ਥਾਂ ਨਹੀਂ ਆ। ਪਰ ਆਪਾਂ ਨੂੰ ਕਦੇ ਵੀ ਇਹ ਸੋਚਣਾ ਵੀ ਨਹੀਂ ਚਾਹੀਦਾ ਹੈਗਾ ਕਿ ਮੈਂ ਇੰਨਾ ਕੁਛ ਲੈ ਕੇ ਗਈ ਤੇ ਮੈਨੂੰ ਇੰਨਾ ਕੁ ਦਿੱਤਾ ਜਾਂ ਮੈਨੂੰ ਵੀ ਤਾਂ ਇੰਨਾ ਚਾਹੀਦਾ ਸੀ, ਹੈ ਨਾ। ਇਹ ਚੀਜ਼ਾਂ ਬਿਲਕੁਲ ਨਹੀਂ ਆਉਣੀਆਂ ਚਾਹੀਦੀਆਂ ਰਿਸ਼ਤਿਆਂ ਦੇ ਵਿੱਚ। ਪਰ ਬਸ ਚਲੋ ਉਹਨਾਂ ਦੀ ਆਪਣੀ ਖੁਸ਼ੀ ਹੈ, ਮੇਰੀ ਆਪਣੀ ਖੁਸ਼ੀ ਹੈ। ਮੈਂ ਆਪਣੇ ਵੱਲੋਂ ਜੋ ਲਿਜਾਣਾ ਸੀ ਲੈ ਗਈ, ਉਹਨਾਂ ਨੇ ਆਪਦੇ ਮਨ ਦੀ ਖੁਸ਼ੀ ਦੇ ਨਾਲ ਹੀ ਮੈਨੂੰ ਸਾਰਾ ਕੁਛ ਇਹ ਦਿੱਤਾ ਹੈਗਾ। ਤੇ ਪਰ ਆਪਾਂ ਨੂੰ ਬਿਲਕੁਲ ਫਿਰ ਵੀ ਇੱਦਾਂ ਕਦੇ ਵੀ ਮੈਨੂੰ ਇਹ ਗੱਲ ਫੀਲ ਨਹੀਂ ਹੁੰਦੀ, ਮੈਂ ਤੁਹਾਨੂੰ ਮਤਲਬ ਰੀਅਲੀ ਦੱਸਾਂ ਕਿ ਮੈਨੂੰ ਕਦੇ ਵੀ ਇਹ ਗੱਲ ਫੀਲ ਨਹੀਂ ਹੁੰਦੀ ਹੈਗੀ ਕਿ ਜੇ ਉਹ ਨਾ ਵੀ ਦੇਣ ਜਾਂ ਮੈਨੂੰ ਪੰਜ ਸੌ ਵੀ ਦੇ ਦੇਣ, ਮੇਰੇ ਲਈ ਉਹ ਵੀ ਬਹੁਤ ਜ਼ਿਆਦਾ ਆ, ਕਿਉਂਕਿ ਮੇਰੀ ਆਦਤ ਹੈ ਮੈਂ ਉੱਥੇ ਹੀ ਵੰਡ ਆਉਂਦੀ ਹੁੰਦੀ ਹਾਂ, ਬੱਚਿਆਂ ਨੂੰ ਹੀ ਦੇ ਦੂ ਆਉਂਦੀ ਹੁੰਦੀ ਹਾਂ, ਹੈ ਨਾ। ਤੇ ਜ਼ਿਆਦਾ ਮੈਨੂੰ ਇਹ ਚੀਜ਼ਾਂ ਦਾ ਲਾਲਚ ਨਹੀਂ ਹੁੰਦਾ ਹੈਗਾ। ਸੋ ਸਾਰੀਆਂ ਹੀ ਭੈਣਾਂ ਮੇਰਾ ਖਿਆਲ ਐਵੇਂ ਹੀ ਸੋਚਦੀਆਂ ਹੋਣਗੀਆਂ, ਕਿਉਂਕਿ ਭੈਣਾਂ ਦਾ ਭਰਾਵਾਂ ਲਈ ਪਿਆਰ ਹੀ ਇੰਨਾ ਜ਼ਿਆਦਾ ਹੁੰਦਾ। ਜੇ ਉਹ ਗਿਆਂ ਨੂੰ ਪਿਆਰ ਨਾਲ ਬੁਲਾ ਬੁਲਾ ਲੈਂਦੇ ਨੇ, ਹੈ ਨਾ, ਬੈਠ ਕੇ ਗੱਲਾਂ ਬਾਤਾਂ ਕਰ ਲੈਂਦੇ ਨੇ ਤੇ ਬਸ ਫਿਰ ਆਪਣਾ ਥਕੇਵਾਂ ਵੀ ਲਹਿ ਜਾਂਦਾ ਸਾਰਾ ਤੇ ਆਪਾਂ ਨੂੰ ਚੰਗਾ ਵੀ ਲੱਗਦਾ ਤੇ ਪਿਆਰ ਮਿਲਣਾ ਬਹੁਤ ਜ਼ਰੂਰੀ ਹੈ। ਜੇ ਤੁਹਾਡੇ ਰਿਸ਼ਤੇ 'ਚ ਪਿਆਰ ਹੈਗਾ ਤਾਂ ਉੱਥੇ ਫਿਰ ਪੈਸਿਆਂ ਦੀ ਕੋਈ ਅਹਿਮੀਅਤ ਹੁੰਦੀ ਨਹੀਂ ਹੈਗੀ।
ਤੇ ਮੈਨੂੰ ਲੱਗਦਾ ਸਾਰੀਆਂ ਭੈਣਾਂ ਹੀ ਇਸ ਤਰ੍ਹਾਂ ਹੀ ਸੋਚਦੀਆਂ ਹੋਣਗੀਆਂ ਔਰ ਉਹਨਾਂ ਨੂੰ ਵੀ ਇਸ ਤਰ੍ਹਾਂ ਨਹੀਂ ਲੱਗਦਾ ਹੋਣਾ ਕਿ ਮੈਂ ਤਾਂ ਇੰਨੇ ਪੈਸੇ ਲਾ ਕੇ ਗਈ ਤੇ ਭਰਾ ਨੇ ਮੈਨੂੰ ਘੱਟ ਦਿੱਤੇ। ਮੈਨੂੰ ਨਹੀਂ ਲੱਗਦਾ। ਜੇ ਤੁਹਾਡਾ ਭਰਾ ਤੁਹਾਨੂੰ ਹੱਸ ਕੇ ਬੁਲਾਉਂਦਾ, ਪਿਆਰ ਨਾਲ ਬੁਲਾਉਂਦਾ, ਖੁਸ਼ ਹੁੰਦੇ ਨੇ ਤੁਹਾਡੇ ਗਿਆਨ ਤੋਂ, ਤੇ ਫਿਰ ਤਾਂ ਮੈਨੂੰ ਲੱਗਦਾ ਪੈਸੇ ਪੂਸੇ ਦੀ ਕੋਈ ਲੋੜ ਨਹੀਂ ਹੁੰਦੀ ਹੈਗੀ, ਹੈ ਨਾ। ਸੋ ਇਹ ਸਾਰੀਆਂ ਚੀਜ਼ਾਂ ਸਾਡੇ ਹਿੱਸੇ ਆਈਆਂ ਨੇ ਤੇ ਸਾਨੂੰ ਸਾਡੇ ਭਰਾ ਬਹੁਤ ਪਿਆਰ ਕਰਦੇ ਨੇ। ਕਹਿੰਦੇ ਹੁੰਦੇ ਨੇ ਨਾ ਵੀ ਇਹ ਜਿਹੜਾ ਤਿਉਹਾਰ ਬਣਾਇਆ ਸੀਗਾ ਵੀ ਇਹ ਹੈਗਾ ਤਿਉਹਾਰ ਤਾਂ ਬਣਿਆ ਵੀ ਕਹਿੰਦੇ ਨੇ ਕਿ ਇਹ ਤਿਉਹਾਰ ਇਸ ਲਈ ਬਣਿਆ ਰਕਸ਼ਾ ਬੰਧਨ, ਕਿ ਇੱਕ ਇਹੋ ਜਿਹਾ ਬੰਧਨ ਹੈ ਕਿ ਭਰਾ ਆਪਣੀ ਭੈਣ ਦੀ ਰਕਸ਼ਾ ਕਰਨ ਦਾ ਵਚਨ ਦਿੰਦਾ ਹੈ ਨਾ। ਸੋ ਚਲੋ ਦੁੱਖ ਦੇ ਸੁੱਖ ਦੇ ਸਮੇਂ 'ਚ ਸਹੀ ਹੈ ਨਾ, ਸਾਰੇ ਭਰਾ ਮੇਰੇ ਲਈ ਹਾਜ਼ਰ ਹੁੰਦੇ ਨੇ, ਮੇਰੇ ਲਈ ਖੜ੍ਹੇ ਨੇ ਔਰ ਇਹ ਜਿਹੜੇ ਬੋਲ ਨੇ ਉਹ ਪੁਗਾਉਂਦੇ ਨੇ ਉਹ। ਚਲੋ ਵੀ ਪਿਆਰ ਬਣਿਆ ਰਹੇ, ਬਸ ਇਹੀ ਦੁਆ ਹੈ ਮੇਰੀ, ਸਾਰੇ ਭੈਣ ਭਾਈਆਂ ਦਾ ਪਿਆਰ ਹੈ ਇਸ ਤਰ੍ਹਾਂ ਹੀ ਬਣਿਆ ਰਹੇ। ਭੈਣਾਂ ਨੂੰ ਹੋਰ ਕੁਛ ਚਾਹੀਦਾ ਨਹੀਂ ਹੁੰਦਾ, ਹੈ ਨਾ। ਚਲੋ ਹੁਣ ਇੱਕ ਦੋ ਭੈਣਾਂ ਦੇ ਕਮੈਂਟ ਆਏ ਸੀ, ਕਹਿੰਦੇ ਤੁਸੀਂ ਵੱਡੇ ਭਰਾ ਦੇ ਘਰੇ ਕਿਉਂ ਨਹੀਂ ਗਏ। ਉਹ ਗੱਲ ਪਤਾ ਕੀ ਹੈ ਜੀ, ਜਿਹੜੀ ਮੇਰੀ ਭਰਜਾਈ ਹੈਗੀ ਆ ਵੱਡੀ, ਉਹ ਕਰਦੀ ਹੈ ਜੋਬ, ਉਹ ਤਾਂ ਚਲੀ ਗਈ ਸੀਗੀ ਸਕੂਲ, ਤੇ ਫਿਰ ਮੈਨੂੰ ਆਏਂ ਸੀਗਾ ਵੀ ਬ੍ਰਦਰ ਵੀ ਘਰੇ ਇਕੱਲਾ ਹੀ ਹੈ, ਵੀ ਚੱਲ ਉਹ ਇੱਧਰ ਹੀ ਆ ਜਾਊਗਾ, ਬਸ ਉਹਨੂੰ ਅਸੀਂ ਫਿਰ ਇੱਧਰ ਹੀ ਬੁਲਾ ਲਿਆ ਸੀਗਾ। ਫਿਰ ਜਿਹੜੀ ਉਹਦੇ ਰੱਖੜੀ ਬੰਨੀ ਸੀ ਉਹ ਅੱਜ ਵਾਲੇ ਵਲੋਗ ਦੇ ਵਿੱਚ ਐਡ ਕੀਤੀ ਆ ਆਪਾਂ, ਨਾਲੇ ਚਾਚਾ ਜੀ ਦੇ ਬੇਟੇ ਦੇ। ਇੱਕ ਚਾਚਾ ਜੀ ਦਾ ਬੇਟਾ ਹੈਗਾ ਉਹ ਪਿੰਡ ਹੀ ਸੀਗਾ, ਤੇ ਫਿਰ ਉਹਦੀ ਰੱਖੜੀ ਆਪਾਂ ਭੇਜਤੀ ਸੀ, ਠੀਕ ਹੈ ਜੀ। ਸੋ ਹੁਣ ਤੁਸੀਂ ਅੱਗੇ ਦੂਜੇ ਭਰਾਵਾਂ, ਦੋਨਾਂ ਭਰਾਵਾਂ ਦੀ ਜਿਹੜੀ ਰੱਖੜੀ ਹੈ ਉਹਦਾ ਵਲੋਗ ਅੱਜ ਇੰਜੋਏ ਕਰੋ। ਚੱਲ ਬਸ ਚੱਲ। ਆ ਸੀ ਆ ਸੀ ਡੱਬਾ, ਇੱਕ ਥਾਂ ਹੀ ਵੇਖਦੇ ਆ, ਦੂਜੇ ਥਾਂ ਨਹੀਂ। ਤੇ ਉਹ ਕਿੱਧਰ ਗਿਆ ਮਲੰਗ, ਉਹਨੂੰ ਵੀ ਬੁਲਾਉਣਾ ਸੀ,
ਉਹ ਬਾਹਰ ਨੂੰ ਚੱਲ ਗਿਆ।
ਉਹਦੀ ਵੀ ਬੰਨ੍ਹਾਂਗੇ।
ਬਾਹਰ ਸੁੱਤਾ, ਉਹ ਲੜਾਈ ਵੇਖਣ ਗਿਆ।
ਵਾਹਿਗੁਰੂ, ਉਹ ਤਾਂ ਹੋ ਹਟੀ।
ਹਾਂਜੀ, ਛੋਟੀ ਸੀ।
ਹੂੰ ਆਵਾਜ਼ ਉਹਨੂੰ ਹਟ ਗਈ, ਉਹ ਬਾਹਰ ਨੂੰ ਤੁਰ ਗਈ, ਉਹ ਬਿਨਾਂ ਚੁੰਨੀ ਤੋਂ ਤੁਰੀ ਜਾਂਦੀ ਸੀ।
ਸਿੰਮੀ ਸਿੰਘ ਆਇਆ ਫਿਰ ਰੱਖੜੀ ਬਣਾਈਏ।
ਵਧੀਆ ਵਾਲੀ ਰੱਖੜੀ ਮੇਰੀ।
ਵਧੀਆ ਵਾਲੀ ਕਿਹੜੀ ਹੁੰਦੀ ਹੈ?
ਕਿਹੜੀ ਹੁੰਦੀ? ਵਧੀਆ ਹੀ ਹੁੰਦੀ ਪੁੱਤ, ਸਾਰੀਆਂ ਰੱਖੜੀਆਂ ਵਧੀਆ ਹੁੰਦੀਆਂ ਨੇ।
ਡੋਰੇਮੋਨ ਵਾਲੀ ਦੇ ਦਿਓ ਇਹਨੂੰ।
ਹੁਣ ਤੁਸੀਂ ਹੋਗੇ ਵੱਡੇ, ਫਿਰ ਮੈਂ ਤੁਹਾਨੂੰ ਬੱਚਿਆਂ ਨੂੰ ਲਈ ਨਹੀਂ।
ਹੈਂ?
ਲਓ ਵਾਹਿਗੁਰੂ ਸੁੱਖ ਰੱਖੀ।
ਹਾਂ, ਤੂੰ ਇਹ ਬਣਾ ਲਾ ਜਗਨ ਵਾਲੀ।
ਕਿੰਨਾ ਨੰਬਰ ਆ?
ਇਹਦੇ ਚੋਂ ਐਨਕ ਦਾ ਉਨਾ ਹੀ ਹੈ ਜਿੰਨਾ ਪਹਿਲਾਂ ਸੀ।
ਐਨਕ ਦਾ ਕਿੰਨਾ ਸੀ? ਕਿੰਨਾ ਸੀ ਪਹਿਲਾਂ?
ਅ ਇੱਕ ਪੁਆਇੰਟ ਸੱਤ।
ਉਹਦੇ ਤੋਂ ਉਹਦੇ ਤੋਂ ਆਹ ਸਿੱਖਣੀ ਕਾਹਦੇ ਨਹੀਂ ਘਟ ਗਿਆ।
ਚਲ
ਹੁੱਕ ਲਾਉਣ ਨਾਲ, ਹੁੱਕ ਲਾਉਣ ਨਾਲ।
ਲਿਆ ਮਿੱਠੂ, ਲਿਆ, ਕਿਹੜੀ ਲਾਉਣੀ ਹੈ? ਕਿਹੜੀ ਬੰਨਣੀ?
ਚੱਲ
ਦੱਸ।
ਚਲੋ।
ਆਹ ਵਾਲੀ ਮੋਰਨੀ ਵਾਲੀ
ਉਹੀ ਬੰਦ ਡੋਰੇਮੋਨ ਵਾਲੀ।
ਹੈਂ?
ਚਲੋ ਭੈਣਾਂ ਬੰਨ੍ਹਦੀਆਂ ਰਹਿਣ, ਪੜ੍ਹਦੀਆਂ ਲੰਮੀਆਂ ਉਮਰਾਂ ਹੋਣ ਤੁਹਾਡੀਆਂ,
ਹੋਰ
ਠੀਕ ਹੈ।
ਤੁਸੀਂ ਬਣਾਉਂਦੇ ਰਹੋ।
ਨਾਲੇ ਭੈਣਾਂ ਦੀਆਂ, ਤੇ ਤੁਸੀਂ ਬਣਾਉਂਦੇ ਰਹੋ, ਖੁਸ਼ ਰਹੋ।
ਹਾਂ ਸਹੀ ਹੈ। ਅਰਦਾਸ ਤਾਂ ਲੱਗੀ ਜਾਂਦੀ ਹੈ ਤੇਰੀ, ਅਰਦਾਸ ਤੇਰੀ ਪੂਰੀ ਹੋ ਜਾਂਦੀ ਨਾਲ ਦੀ ਨਾਲ।
ਹੈਂ ਸਵਾਗਤ ਕਿਆ ਲక్ష్ਮੀ ਮਾਤਾ।
ਹਾਂ
ਤੇਰੀ ਪੁੱਤ ਕਿੰਨੀ
ਮੈਂ ਵੈਸੇ ਤਾਂ ਮੈਂ ਵੈਸੇ ਮੈਂ ਪਿੱਛੇ ਸਾਰਿਆਂ ਦੀ ਆਣੀ ਆ ਵੀ ਸਾਰਿਆਂ ਦੇ
ਲੈ ਰਿੰਮੀ, ਲੈ ਪੁੱਤ।
ਉਹਨਾਂ ਦੇ ਘਰ ਕੱਲਿਆਂ ਦੇ,
ਹਾਂ ਕੀ ਬਣਿਆ ਉਹਨਾਂ ਦਾ?
ਉਹਨਾਂ ਦੇ ਉਹ ਛਿੱਤਰੋ ਛਿੱਤਰੀ
ਉਹ ਪੁੱਛ ਗਿਆ।
ਪਤਾ ਨਹੀਂ ਕਾਹਤੋਂ ਐਂ ਕਰਦੀ ਰਾਤ ਮੈਂ ਕਰ ਦੂੰ ਕਿਉਂ ਗੱਲ ਕਰਦੀ ਆ ਵੀ ਪਤਾ ਨਹੀਂ ਕੀ ਵੰਡਣਾ ਹੈ, ਵੀ ਕਿਉਂ ਐ ਹੁੰਦੀਆਂ ਹੈ।
ਤੇ ਅਰਦਾਸ ਕਰ ਉਹਨਾਂ ਦੇ ਕਦਮ।
ਨਾਲੇ ਫਿਰ ਵਧੀਆ ਬੋਲਣ ਲੱਗ ਜਾਂਦੇ ਆ ਹੁਣ ਬਿਲਕੁਲ।
ਲੈ ਮਿੱਠੂ, ਕਿਹੜੀ ਮਠਿਆਈ ਤੈਨੂੰ ਪਸੰਦ ਹੈ? ਮੈਂ ਖਾਵਾਂਗੀ। ਤੂੰ ਨਾ ਮੈਂ ਤਾਂ ਰੱਖੜੀ ਵਾਲੇ ਦਿਨ ਨਾ ਕੁੱਟ ਖਾ ਲਈ ਅੱਜ।
ਜੱਫੀ ਨਹੀਂ ਪਾਉਂਦਾ ਜਿਵੇਂ ਜੂਵੀ ਪਾਉਂਦਾ ਉੱਠ ਕੇ
ਨਹੀਂ ਪਾਉਂਦਾ ਪਾਉਂਦਾ ਕਿਉਂ ਨਹੀਂ, ਇੱਥੇ ਪਾ ਕੇ ਹਟਿਆ। ਲੈ ਆ ਦੇਖ ਲੈ, ਇਹ ਆ ਦੇ ਆ ਦੇਖ।
ਜੱਫੀ ਪਾਈ ਹੁੰਦੀ ਹੈ ਪੁੱਤ। ਹਾਂ
ਮਿੱਠੂ ਇਹ ਬਾਲੇ ਸਿਆਣੇ ਆ, ਬਾਲੇ ਸਿਆਣੇ ਪੁੱਤ। ਹੁਣ ਲੰਘਦੀ ਨਹੀਂ ਇਕੱਠੀ ਪਾ ਕੇ, ਸ਼ਰਾਰਤਾਂ ਵੀ ਇਹਨੇ ਨਾਲ ਨਾਲ ਕਰਨੀਆਂ ਹੁੰਦੀਆਂ ਨੇ।
ਹੋਰ ਸ਼ਰਾਰਤਾਂ ਲੰਮੀ ਉਮਰ ਬਖਸ਼ੇ ਪਰਮਾਤਮਾ।
ਹੋਰ ਰਾਤ ਅਸੀਂ ਕਿਸੇ ਦੇ ਘਰੇ ਸਾਬਤ ਆਂਡਾ ਮੂੰਹ ਚ ਪਾ ਕੇ
ਓ
ਕਿਵੇਂ
ਇਹ ਮੁੜ ਕੇ ਪਾਣੀ ਪਾ ਪਟ ਪਾਇਆ।
ਓਏ, ਸਾਬਤ ਅੰਡਾ ਮੂੰਹ ਪਾ ਕੇ ਇਹ ਸ਼ਰਾਰਤਾਂ ਇਹਦੀਆਂ ਨਾ ਲੋਕਾਂ ਨੂੰ ਲੈਦੀਆਂ ਹੁੰਦੀਆਂ ਨੇ ਹਨਾ,
ਕੀ ਕਰੇ? ਨਹੀਂ ਮੈਂ ਮਰ ਜਾ। ਇਹ ਨਹੀਂ ਕਰਦਾ ਸ਼ਰਾਰਤਾਂ।
ਇਹਦੇ ਲੈਦੀਆਂ ਸ਼ਰਾਰਤਾਂ ਹੁੰਦੀਆਂ।
ਹਾਂ
ਹੂੰ ਕੋਈ ਛੁੱਟੀ ਮਾਰੀ ਅੱਜ?
ਮੈਂ ਤਾਂ ਛੁੱਟੀ ਸੀ।
ਤੈਨੂੰ ਛੁੱਟੀ ਸੀ ਅੱਜ? ਕਾਹਦੀ?
ਮੇਰੀ ਸਾਡੇ ਸਕੂਲ ਦੀ ਟ੍ਰਿਪ ਸੀਗੀ ਏਟਥ ਦੀ।
ਅੱਛਾ, ਤੂੰ ਨਹੀਂ ਗਿਆ?
ਇਹਨਾਂ ਸਕੂਲ ਦਾ ਟ੍ਰਿਪ ਗਿਆ ਗਿਆ ਨਹੀਂ
ਕਿੱਥੇ ਸੀ?
ਹਾਂ
ਬਕਵਾਸ ਦੀ ਟ੍ਰਿਪ ਸੀਗੀ ਰੇਲ ਕੋਚ ਫੈਕਟਰੀ।
ਅੱਛਾ
ਇਸ ਵਾਰੀ ਜੈਪੁਰ ਦੀ ਆਉਣੀ ਸੀ ਵਧੀਆ, ਉਹ ਆਈ ਨਹੀਂ।
ਅੱਛਾ,
ਰੇਲ ਕੋਚ ਫੈਕਟਰੀ ਕਪੂਰਥਲਾ।
ਅੱਗੇ ਆ ਜੂ।
ਅਹ ਨਹੀਂ, ਅੱਗੇ ਨਹੀਂ ਆਉਂਦੀ ਅ- ਅੱਗੇ ਤਾਂ
ਤੇ ਫਿਰ ਕਪੂਰਥਲੇ ਕਿਹੜੇ ਤੂੰ ਗਿਆ ਹੋਇਆ ਸੀ ਉੱਥੇ ਫੈਕਟਰੀ 'ਚ?
ਉਹ ਬਕਵਾਸ ਐਜੂਕੇਸ਼ਨਲ ਟ੍ਰਿਪ ਹੈ।
ਐਜੂਕੇਸ਼ਨ ਟ੍ਰਿਪ ਉਹ ਅਸੀਂ ਲੈਣੀ ਨਹੀਂ, ਐਜੂਕੇਸ਼ਨ ਐਜੂਕੇਸ਼ਨ ਅਸੀਂ ਲੈਣੀ ਨਹੀਂ।
ਐਜੂਕੇਸ਼ਨ ਟ੍ਰਿਪ ਤੇ ਜਾਣ ਦਾ ਕੋਈ ਫਾਇਦਾ ਨਹੀਂ ਕਹਿੰਦਾ।
ਖੁਸ਼ ਸੀਗੇ ਇਸ ਵਾਰੀ ਤਾਂ ਜੈਪੁਰ,
ਇਹਨਾਂ ਟ੍ਰਿਪ ਤੇ ਲਿਜਾ ਕੇ ਵੀ ਪੜ੍ਹਾਈ ਜਾਂਦੇ।
ਹਾਂ
ਅਸੀਂ ਤਾਂ ਖੁਸ਼ ਸੀਗੇ ਵੀ ਜੈਪੁਰ ਆਊਗੀ ਟ੍ਰਿਪ।
ਅੱਛਾ, ਚੱਲ ਅਗਲੀ ਵਾਰ ਆ ਜੂ।
ਨਹੀਂ, ਅਗਲੀ ਵਾਰ ਨਹੀਂ ਆਉਂਦੀ, ਅਗਲੀ ਵਾਰ ਬੰਗਲੌਰ ਆਊਗੀ।
ਅੱਛਾ, ਠੀਕ, ਫਿਰ ਉੱਥੇ ਤਾਂ ਜਾਏਗਾ। ਬੰਗਲੌਰ ਤਾਂ ਠੀਕ ਹੈ ਹਨਾ, ਬੰਗਲੌਰ ਤਾਂ ਠੀਕ ਹੈ।
ਕਿੱਥੇ?
ਕਿ ਉਹਨਾਂ ਨੇ ਚੁੱਬੂ ਨੇ ਆਖਿਆ ਸੀ ਕਿ ਤੂੰ ਆਖਿਆ ਸੀ?
ਕੀ?
ਇਹ ਮੰਮੀ ਕਹਿੰਦੇ ਵੀ ਲੈ ਇਹਦੀ ਫੀਸ ਵੀ ਆ ਗਈ ਸਕੂਲ ਦੀ ਭਰਨ ਵਾਲੀ ਹੈ।
ਹਾਂ
ਉਹ ਚੁੱਬੂ ਨੇ ਕਿਹਾ, ਚੁੱਬੂ ਹਾਂ ਪੈਸੇ ਵੀ ਲੈਂਦੇ ਸਕੂਲ ਦੇ, ਨਾਲੇ ਪੜ੍ਹਾਉਂਦੇ ਆ
ਉਹ
ਹਾਂ, ਨਾਲੇ ਪੈਸੇ ਲੈਂਦੇ ਆ, ਨਾਲੇ ਸਾਨੂੰ ਤੰਗ ਕਰਦੇ ਬਣਾਉਂਦੇ ਆ, ਨਾਲੇ ਪੈਸੇ ਲੈਂਦੇ
ਨਾਲੇ ਪੈਸੇ ਵੀ ਲੈਂਦੇ।
ਹੋਰ
ਹਨਾ। ਬੰਦ ਨਾ ਕਰ ਪੁੱਤ, ਆਪਣੀਆਂ ਗੱਲਾਂ ਚੱਲਦੀਆਂ ਨੇ ਇਹਦੇ 'ਚ।
ਇਸ ਤਾਂ ਲੈਣੀ ਨਹੀਂ ਜਾਂਦੇ ਆ।
ਹਾਂਜੀ
ਖੱਚ ਦੇ।
ਫਸ ਗਿਆ, ਫਸ ਗਿਆ ਸੁੱਕਿਆ।
ਮੋਟਾ ਫਸ ਗਿਆ।
ਹੁਣ ਬਸ ਮੇਰੇ ਕੋਲ ਆਪਣੇ ਭੱਜੂਗਾ, ਮੈਂ ਤਾਂ ਹੀ ਮਾਰੂੰਗਾ ਚਲਾ ਕੇ।
ਆਇਆ ਉਹਦੇ ਚ ਨਾ ਵੱਜਣ।
ਉਹ ਤੇ ਜੀ ਕਰਦੀ ਹੈ ਲੜਾਈ ਦੇ।
ਵੱਜੀ ਨਹੀਂ।
ਆਏ ਹਾਏ।
ਚੰਗਾ ਫਿਰ ਹੈ ਆ ਟੋਕਰੀ ਦੇ
ਚਲੋ
ਚਲੋ ਠੀਕ ਹੈ
ਠੀਕ ਹੈ,
ਜਿਹੜੀ ਲਈ ਚੰਗਾ ਓਕੇ,
ਪੁੱਤ, ਜਿਉਂਦੇ ਰਹੋ, ਤੰਦਰੁਸਤੀ ਰੱਖੇ।
ਚੰਗਾ ਕਾਕਾ।
ਚਲੋ ਠੀਕ ਹੈ, ਚਲੋ।
ਜੋਗੀ ਸਿੰਘ।
ਲਓ ਜੀ, ਅੱਜ ਇੱਕ ਭਰਾ ਦੀ ਰੱਖੜੀ ਹੁਣ ਬੰਨਣ ਲੱਗੇ ਆ ਤੇ ਇੱਕ ਰਹਿ ਜਾਊਗਾ ਤੇ ਉਹਦੀ ਆਪਾਂ ਭੇਜ ਦਾਂਗੇ। ਤੁਹਾਨੂੰ ਪਤਾ ਹੀ ਆ, ਆਪਾਂ ਪਿੰਡ ਗਏ ਸੀ ਨਾ, ਮਾਸੀ ਜੀ ਦੇ ਬੇਟੇ ਤੁਸੀਂ ਦੇਖੇ ਸੀਗੇ, ਤੇ ਉਹਦੀ ਆਪਾਂ ਭੇਜਾਂਗੇ ਤੇ ਬਾਕੀਆਂ ਦੇ ਆਪਾਂ ਬੰਨ੍ਹਤੀਆਂ। ਇਹ ਆਪਣੀ ਹੁਣ ਲਾਸਟ ਵਾਲੇ ਭਰਾ ਦੀ ਰੱਖੜੀ ਬੰਨ ਰਹੇ ਆ। ਲਓ ਵਾਹਿਗੁਰੂ। ਲਓ ਬਈ, ਚਮਚਾ ਲਿਆਉਣਾ ਸੀਗਾ, ਚਮਚੇ ਨਾਲ ਹੀ ਖਾਧੀ ਜਾਂਦੀ ਹੈ। ਲੈ ਚਲੋ, ਸ਼ਾਬਾਸ਼, ਗੋਡ ਬਲੈਸ you. ਖੁਸ਼ ਰਹੋ, ਤੰਦਰੁਸਤ ਰਹੋ। ਤੇ ਪੈਸਿਆਂ ਦੀ ਨਹੀਂ ਲੋੜ ਨਾ, ਪੈਸਿਆਂ ਦੀ ਨਹੀਂ, ਬਸ ਇਹ ਤਾਂ ਪਿਆਰ ਹੀ ਹੁੰਦਾ, ਪੈਸੇ ਪੂਸਿਆਂ ਵਾਲੀ ਗੱਲ ਨਹੀਂ ਹੁੰਦੀ ਇਹ।
ਪੈਸੇ ਕਿਉਂ? ਚਲੋ।
ਗੋਲੀ ਵਾਲੀ ਰੱਖੜੀ ਵੀ ਬੰਨ੍ਹਦਾ ਤੇਰੇ ਮੈਂ। ਪਹਿਲਾਂ ਰੱਖੜੀ ਬਣਾ ਇੱਕ ਹੋਰ, ਆਪਾਂ ਉਹਦੇ ਵਾਲੀ ਰੱਖੜੀ ਬੰਨ੍ਹ ਲਈਏ, ਫਿਰ ਆਪਣੀ ਇਹਦੀ ਨਹੀਂ ਬੰਨੀ। ਲਓ ਵੀ, ਭੈਣ ਆ ਨਹੀਂ ਸਕੀ, ਉਹਦੀ ਰੱਖੜੀ ਆਪਾਂ ਬੰਨ੍ਹਦੇ ਆ। ਲੈ ਇੱਧਰ ਹੀ ਬੰਨ੍ਹਦੇ ਨਾਲ ਹੀ, ਦੂਜਾ ਪਾਸਾ ਕਰ ਬੰਦ। ਚਲੋ ਲਓ ਵੀ, ਧੰਨਵਾਦ ਬਹੁਤ ਬਹੁਤ। ਵੈਸੇ ਤਾਂ ਪਿਆਰ ਹੀ ਹੁੰਦਾ ਇਹਨਾਂ ਦੀ, ਇਹਨਾਂ ਚੀਜ਼ਾਂ 'ਚ ਕੁਝ ਨਹੀਂ ਹੈਗਾ। ਠੀਕ ਹੈ, ਗੁਲਾਬ ਜਾਮਣ ਖਾ ਹੁਣ, ਰਸਗੁੱਲਾ ਖਾ, ਗੁਲਾਬ ਜਾਮਣ ਖਾ। ਤੇ ਉਹਨਾਂ ਦੀਆਂ ਰੱਖੜੀਆਂ ਭੇਜ ਰਹੇ ਹਾਂ ਆਪਾਂ। ਇੱਕ ਤਾਂ ਹੈਗੀ ਮਨਪ੍ਰੀਤ ਦੀ, ਠੀਕ ਹੈ, ਇੱਕ ਗੁਰਵੀਰ ਦੀ, ਤੇ ਉਹਦੀ ਚੱਲ ਫਿਰ ਹੁਣ ਆਈ ਕਿੱਥੇ ਆ ਉਹ?
ਕਿੱਥੇ ਆ?
ਹਾਂ, ਇੱਕ ਉਹਦੀ ਚੱਲ ਫਿਰ ਆਈ ਲੈ ਜੀ, ਹੋਰ ਕੀ ਆ।
ਉਹਨੇ ਵਿੱਚ ਹੀ ਪਾ ਦੇ।
ਤੇ ਅੱਜ ਫਿਰ ਆਪਾਂ ਜਾਵਾਂਗੇ, ਕੱਲ ਨੂੰ ਫਿਰ ਆਦੇਸ਼ ਦੇ ਭੂਆ ਜੀ ਆਉਣਗੇ, ਫਿਰ ਤੁਹਾਨੂੰ ਭੂਆ ਜੀ ਨਾਲ ਮਿਲਾਵਾਂਗੇ। ਠੀਕ ਹੈ ਜੀ। ਲਓ ਹੁਣ ਆਪਾਂ।